ਕਹਿਣਾ ਚਾਹੋਗੇ, ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਜਾ ਰਿਹਾ ਭੋਲੇ ਸ਼ੰਕਰ ਦਾ, ਕੀ ਕਹਿਣਾ ਚਾਹੋਗੇ?
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਇਹ ਜਿਹੜਾ ਪ੍ਰੋਗਰਾਮ ਹੈ, ਪ੍ਰੋਗਰਾਮ ਕੋਈ ਨਹੀਂ, ਇਹ ਭੋਲੇ ਦਾ ਆਸ਼ੀਰਵਾਦ ਲੈਣ ਲਈ ਵੀ ਸ਼ਿਵਰਾਤਰੀ ਤੇ ਵੀ ਜਿੱਦਾਂ ਇੱਕ ਸਾਡੀ ਹਜ਼ਾਰਾਂ ਸਾਲ ਤੋਂ ਪ੍ਰਥਾ ਚੱਲਦੀ ਆ ਰਹੀ ਹੈ ਵੀ ਲੰਗਰ ਲਗਾਇਆ ਹੈ, ਵੀ ਲੰਗਰ ਲਗਾ ਕੇ ਗਰੀਬ ਗੁਰਬੇ ਦੀ ਸੇਵਾ ਕਰੀਏ ਔਰ ਪ੍ਰਭੂ ਦਾ ਨਾਮ ਲਈਏ। ਵੀ ਅਸੀਂ ਕਹਿੰਦੇ ਪ੍ਰਮਾਤਮਾ ਸ਼ਿਵ ਭੋਲੇਨਾਥ ਹਰ ਆਦਮੀ ਤੇ ਆਪਣੀ ਅਪਾਰ ਕਿਰਪਾ ਬਣਾਈ ਰੱਖੇ।
ਔਰ ਕਿੱਦਾਂ ਦਾ ਕੰਮ ਕੀਤੇ ਜਾਂਦੇ ਮੰਡੀ ਦੇ ਵਿੱਚ, ਕਿੱਦਾਂ ਦੇ ਭਲੇ ਦੇ ਕੰਮ ਕੀਤੇ ਜਾ ਰਹੇ ਨੇ, ਭਲਾਈ ਦੇ ਕੰਮ ਚੱਲ ਰਹੇ?
ਜਿੱਥੇ ਤੱਕ ਤਾਂ ਤਾਲੁਕ ਆ ਮੰਡੀ ਦੇ ਭਲਾਈ ਦੇ ਕੰਮਾਂ ਦਾ, ਮੇਰਾ ਖਿਆਲ ਮੈਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਇਹ ਗੁੜ ਮੰਡੀ ਵਾਹਿਦ ਇੱਕ ਐਸੀ ਜਗ੍ਹਾ ਹੈ ਵੀ ਜਿੱਥੇ ਅਸੀਂ ਧਰਮ ਕਰਮ ਦੇ ਕੰਮ ਕਰਦੇ ਨੇ। ਜੇ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ ਤੇ 3 ਜਨਵਰੀ ਨੂੰ ਇੱਕ ਪ੍ਰੋਗਰਾਮ ਕੀਤਾ ਸੀ, ਜਿਹਦੇ 'ਚ ਅੰਦਾਜ਼ਨ 400 ਰਜ਼ਾਈਆਂ ਗਰੀਬ ਗੁਰਬੇ ਨੂੰ ਵੰਡੀਆਂ, ਕੋਈ 100 ਬੋਟਲ ਬਲੱਡ ਡੋਨੇਟ ਕੀਤਾ, 125 ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਵੀ ਅਸੀਂ ਡਰੈਸਾਂ ਦਿੱਤੀਆਂ। ਵੀ ਅਸੀਂ ਤਾਂ ਪ੍ਰਮਾਤਮਾ ਨੂੰ ਇਹ ਕਰਦੇ ਵੀ ਸਾਨੂੰ ਆਸ਼ੀਰਵਾਦ ਦੇਵੇ ਵੀ ਐਦਾਂ ਦੇ ਧਰਮ ਕਰਮ ਵਾਲੇ ਕੰਮ ਕਰਦੇ ਰਹਿਣ। ਤੁਸੀਂ ਕਹਿੰਦੇ ਕਰਦੇ ਕੀ ਹੋ? ਜੇ ਮੈਂ 2 ਸਾਲ ਪਿੱਛੇ ਚਲ ਜਾਂ ਵੀ ਅਸੀਂ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵੀ ਕਰਾਉਂਦੇ ਹਾਂ। ਅਸੀਂ ਤਾਂ ਪ੍ਰਮਾਤਮਾ ਨੂੰ, ਭੋਲੇਨਾਥ ਨੂੰ ਇੱਕੋ ਹੀ ਅਰਦਾਸ ਕਰਾਂਗੇ, ਹੇ ਪ੍ਰਭੂ, ਸਾਡੇ ਤੇ ਆਸ਼ੀਰਵਾਦ ਬਣਾਈ ਰੱਖੀਂ ਵੀ ਇਹੋ ਜਿਹੇ ਨੇਕ ਕੰਮ ਸਾਡੇ ਤੋਂ ਕਰਾਉਂਦੇ ਰਹੀਂ। ਧੰਨਵਾਦ ਜੀ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ? ਅੱਜ ਕੱਲ੍ਹ ਜਿਹੜਾ ਭਾਈਚਾਰਾ, ਕੀ ਲੋਕਾਂ ਨੂੰ, ਹਿੰਦੂ ਧਰਮ ਨੂੰ ਕੀ ਸੰਦੇਸ਼ ਦੋਗੇ ਭਾਈਚਾਰੇ ਨੂੰ?
ਭਾਈਚਾਰੇ ਨੂੰ ਸੰਦੇਸ਼ ਦੇਣ ਦੀ ਜ਼ਰੂਰਤ ਨਹੀਂ। ਭਾਈਚਾਰੇ ਨੂੰ ਸਭ ਨੂੰ ਪਤਾ ਹੈ ਵੀ ਇਹ ਸ਼ਿਵ ਭੋਲੇ ਦੇ ਦਿਨ ਚੱਲਦੇ ਆ ਔਰ ਜਗ੍ਹਾ ਜਗ੍ਹਾ ਹਜ਼ਾਰਾਂ ਹੀ ਲੰਗਰ ਲੱਗੇ ਹੋਏ ਨੇ। ਪਰ ਅਸੀਂ ਤਾਂ ਫੇਰ ਵੀ ਅਸੀਂ ਆਪਣੇ ਸਮਾਜ ਨੂੰ ਇੱਕੋ ਹੀ ਗੱਲ ਕਵਾਂਗੇ ਵੀ ਇਹੋ ਜਿਹੇ ਨੇਕ ਕੰਮ ਕਰਦੇ ਰਹਿਣਾ ਚਾਹੀਦਾ।
ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਗੁੜ ਮੰਡੀ ਸ਼ਿਵ ਸੈਨਾ ਰਾਸ਼ਟਰਵਾਦੀ ਸੁਨੀਲ ਤਾਂਗੜੀ की तरफ से ਗੁੜ ਮੰਡੀ में ਸ਼ਿਵਰਾਤਰੀ ਦੇ ਉਪਲਕਸ਼ 'ਚ ਲੰਗਰ ਲਗਾਇਆ ਗਿਆ ਵਾ। ਇਹਦੇ ਵਿੱਚ ਆਪਾਂ ਸਾਰਿਆਂ ਨੂੰ ਲੰਗਰ ਦੀ ਕਰ ਰਹੇ ਹਾਂ ਜੀ, ਸੇਵਾ ਕਰ ਰਹੇ ਹਾਂ। ਸੁਨੀਲ ਤਾਂਗੜੀ ਜੀ ਗੁੜ ਮੰਡੀ ਪ੍ਰਧਾਨ, ਰਿੰਕੂ ਤਾਂਗੜੀ ਜੀ, ਅਰੁਣ ਤਾਂਗੜੀ ਜੀ, ਰਿੱਪੀ ਤਾਂਗੜੀ ਜੀ, ਟੋਨੀ ਗੁਪਤਾ ਜੀ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਅੱਜ?
ਬਹੁਤ ਵਧੀਆ ਜੀ। ਹਨੀ ਸ਼ਰਮਾ ਜੀ,
ਸੇਵਾ ਚੱਲਦੀ ਰਹਿੰਦੀ?
ਵਰੁਣ ਗੁਪਤਾ ਜੀ। ਜੀ ਅਸੀਂ ਇੱਥੇ ਹੁਣ ਇੱਕ ਮਹੀਨਾ ਪਹਿਲਾਂ ਇੱਥੇ ਅਸੀਂ 3 ਤਰੀਕ ਨੂੰ ਰਜਾਈਆਂ ਵੰਡੀਆਂ ਸੀਗੀਆਂ ਗਰੀਬ ਪਰਿਵਾਰਾਂ ਨੂੰ ਰਜਾਈਆਂ, 400-500 ਰਜਾਈ ਵੰਡੀ ਸੀ। ਸਰਕਾਰੀ ਸਕੂਲ ਦੇ ਬੱਚਿਆਂ ਨੂੰ ਅਸੀਂ ਇੱਥੇ 125 ਬੱਚਿਆਂ ਨੂੰ ਅਸੀਂ ਇੱਥੇ ਉਹ ਦਿੱਤਾ ਜੀ, ਪਾਣੀ ਦੀਆਂ ਬੋਤਲਾਂ, ਕਾਪੀਆਂ, ਕਿਤਾਬਾਂ ਨਾਲ ਸਕੂਲ ਦੀਆਂ ਵਰਦੀਆਂ ਦਿੱਤੀਆਂ ਸੀ। ਉਸ ਤੋਂ ਪਿਛਲੇ ਸਾਲ ਅਸੀਂ ਇੱਥੇ ਦੋ ਗਰੀਬ ਕੁੜੀਆਂ ਦਾ ਵਿਆਹ ਕੀਤਾ ਸੀਗਾ। ਅਸੀਂ ਇਹ ਧਰਮ ਕਰਮ ਦਾ ਕੰਮ ਤਾਂਗੜੀ ਸਾਹਿਬ ਦੀ ਅਧਿਅਕਸ਼ਤਾ 'ਚ ਕਰਦੇ ਰਹੀਦਾ। ਜੈ ਭੋਲੇ ਦੀ, ਭੋਲੇ ਕੀ ਫੌਜ ਕਰੇਗੀ ਮੌਜ।
ਹਾਂਜੀ ਭਾਈ, ਜੈ ਭੋਲੇ ਜੀ। ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਤੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ, ਪੂਰੇ ਲੁਧਿਆਣੇ ਨੂੰ, ਪੂਰੇ ਪੰਜਾਬ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਜੀ। ਸਾਰੇ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢੇ ਜੁੜ ਕੇ ਇੱਕ ਦੂਜੇ ਦਾ ਸਾਥ ਦਿਓ, ਜਿਹਦੇ ਨਾਲ ਇਹ ਟਾਈਮ ਲੰਘੇ, ਕਿਉਂਕਿ ਟਾਈਮ ਥੋੜ੍ਹਾ ਕਰੂਸ਼ਲ ਚੱਲ ਰਿਹਾ, ਥੋੜ੍ਹਾ ਠੀਕ ਨਹੀਂ ਚੱਲ ਰਿਹਾ। ਇਸ ਕਰਕੇ ਇਸ ਟਾਈਮ ਦੇ ਵਿੱਚ ਸਾਰੇ ਲੋਕਾਂ ਨੂੰ ਮੇਨ ਸ਼ਿਵਰਾਤਰੀ ਦਾ ਇਹੀ ਹੈਗਾ ਵਾ ਕਿ ਜਿਹੜਾ ਕਿ ਲੋਕੀ ਇੱਕ ਦੂਜੇ ਦਾ ਸਾਥ ਦੇਣ, ਇੱਕ ਨਾਲ ਇੱਕ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਉਹਦੇ 'ਚ ਉਹਦਾ ਸਾਥ ਦੇਣ, ਜਿਹਦੇ ਨਾਲ ਲੋਕੀ ਇਹ ਟਾਈਮ ਲੰਘਾਉਣ। ਜੈ ਭੋਲੇ।
ਹਰ ਸਾਲ ਇੱਦਾਂ ਹੀ ਸ਼ਿਵਰਾਤਰੀ ਦੇ ਪ੍ਰੋਗਰਾਮ 'ਤੇ ਅਸੀਂ ਹਰ ਸਾਲ ਲੰਗਰ ਲਗਾਉਂਦੇ ਆ। ਸਾਡੇ ਸੁਨੀਲ ਤਾਂਗੜੀ ਜੀ ਹਰ ਵਾਰ ਅੱਗੇ ਵੱਧ ਕੇ ਸਾਰਾ ਕੰਮ ਕਰਦੇ ਨੇ।
ਕਿੱਥੇ ਸੇਵਾ ਚੱਲ ਰਹੀ ਇਲਾਕੇ ਦੇ ਵਿੱਚ?
ਦੇਖੋ ਜੀ, ਇਹ ਸੇਵਾ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ। ਅਸੀਂ ਕਈ ਸੰਸਥਾਵਾਂ ਸਾਰੀਆਂ ਅਲੱਗ-ਅਲੱਗ ਹੈ ਜੀ, ਸਾਰੇ ਆਪਣਾ ਆਪਣਾ ਲੰਗਰ ਲਗਾਉਂਦੇ ਆ। ਹਰ ਸਾਲ ਤਿੰਨ ਚਾਰ ਲੰਗਰ ਹਰ ਰੋਜ਼ ਦੇ ਹਿਸਾਬ ਦੇ ਨਾਲ ਲੰਗਰ ਲੱਗਦੇ ਆ ਇੱਥੇ।
ਕਿੱਦਾਂ ਭਾਈਚਾਰੇ ਖੁਸ਼ੀ ਹੈ ਅੱਜ?
ਭਾਈਚਾਰਾ ਦੇਖੋ ਜੀ, ਸਾਰਾ ਭਾਈਚਾਰਾ ਹੀ ਆ। ਦੇਖੋ ਤੁਸੀਂ, ਸਾਰੇ ਹਿੰਦੂ ਸਿੱਖ ਸਾਰੇ ਇਕੱਠੇ ਹੋ ਕੇ ਸਾਰੇ ਪ੍ਰਸ਼ਾਦ ਵੰਡਦੇ ਆ। ਸਾਰੇ ਇੱਕ ਮਿਲ ਕੇ ਦੇਖੋ ਤੁਸੀਂ, ਹੁਣ ਦੇਖੋਗੇ ਸਾਰੇ ਸਰਦਾਰ ਸਿੱਖ ਔਰ ਹਿੰਦੂ ਸਾਰੇ ਮਿਲ ਕੇ ਹੀ ਪ੍ਰਸ਼ਾਦ ਵੰਡਣਗੇ।